ਵਿਦੇਸ਼ਾਂ ਦੇ ਵਿੱਚ ਪੰਜਾਬੀ ਨੌਜਵਾਨਾਂ ਦੇ ਹੁੰਦੇ ਕਤਲ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਤੇ ਨਿਤ ਦਿਨ ਕੋਈ ਨਾ ਕੋਈ ਦਿਲ ਨੂੰ ਕੰਬਾਉਣ ਵਾਲੀ ਖਬਰ ਸਾਹਮਣੇ ਆਉਂਦੀ ਨੇ। ਤਾਂ ਇਸੇ ਤਰ੍ਹਾਂ ਅ, ਬੀਤੇ ਕੱਲ ਮਨੀਲਾ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਜਦੋਂ ਖਬਰ ਜਿਹੜੀ ਹੈ ਪਰਿਵਾਰ ਤੱਕ ਪਹੁੰਚਦੀ ਹੈ, ਪੰਜਾਬ ਪਹੁੰਚਦੀ ਹੈ, ਤਾਂ ਉੱਧਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਤਨੀ ਜਿਸ ਦੇ ਹੱਥਾਂ 'ਚੋਂ ਅਜੇ ਚੂੜਾ ਵੀ ਨਹੀਂ ਉਤਰਿਆ ਸੀ, ਪੇਪਰ ਤਿਆਰ ਕਰਵਾ ਰਹੀ ਸੀ ਕਿ ਉਹ ਆਪਣੇ ਪਤੀ ਦੇ ਕੋਲ ਵਿਦੇਸ਼ ਜਾਏਗੀ, ਪਰ ਹੁਣ ਉਹ ਉਸੇ ਪਤੀ ਦੀ ਲਾਸ਼ ਦਾ ਇੰਤਜ਼ਾਰ ਕਰ ਰਹੀ ਹੈ ਤਾਂ ਕਿ ਉਸ ਦਾ ਆਖਰੀ ਵਾਰ ਮੂੰਹ ਦੇਖ ਸਕੇ। ਤਾਂ ਬੜੀਆਂ ਹੀ ਅ, ਰੂਹ ਨੂੰ ਕੰਬਾਉਣ ਵਾਲੀਆਂ, ਬੜੀਆਂ ਹੀ ਦਰਦਨਾਕ ਤਸਵੀਰਾਂ ਮੋਗਾ ਤੋਂ ਸਾਹਮਣੇ ਆਈਆਂ ਨੇ। ਮੋਗਾ ਦੇ ਕਸਬਾ ਬਾਗਾ ਪੁਰਾਣਾ ਦੇ ਵਿੱਚ ਮਾਹਲ ਕਲਾਂ ਅ, ਪਿੰਡ ਦੇ ਵਿੱਚ ਪੂਰੀ ਦਾ ਇਹ ਮਾਮਲਾ ਜਿਹੜਾ ਦੱਸਿਆ ਜਾ ਰਿਹਾ ਹੈ। ਤਾਂ ਮਾਹਲ ਮਹੱਲਾ ਖੁਰਦ ਮਹੱਲਾ ਖੁਰਦ ਦਾ ਰਹਿਣ ਵਾਲਾ ਸੀ ਜਸਵਿੰਦਰ। ਕੁਝ ਸਾਲ ਪਹਿਲਾਂ ਹੀ ਅ, ਫਿਲੀਪੀਨਜ਼ ਗਿਆ ਸੀਗਾ, ਜਿੱਥੇ ਜਾ ਕੇ ਉਹ ਕੰਮ ਕਰ ਰਿਹਾ ਸੀ। ਇਸ ਦੌਰਾਨ ਜਦੋਂ ਉਹ ਅ, ਕੰਮ ਤੋਂ ਘਰ ਵਾਪਸ ਆ ਰਿਹਾ ਸੀ ਤਾਂ ਕੁਝ ਅਣਪਛਾਤਿਆਂ ਦੇ ਵੱਲੋਂ ਬਾਈਕ ਤੇ ਸਵਾਰ ਹੋ ਕੇ ਜਦੋਂ ਵਾਪਸ ਆ ਰਿਹਾ ਸੀ ਤਾਂ ਕੁਝ ਅਣਪਛਾਤੇ ਲੋਕਾਂ ਦੇ ਵੱਲੋਂ ਉਸ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਸੀ, ਜਿਸ ਤੋਂ ਬਾਅਦ ਜਸਵਿੰਦਰ ਦੀ ਮੌਤ ਹੋ ਗਈ ਸੀ। ਵਿਦੇਸ਼ ਦੇ ਵਿੱਚ ਹੀ ਮੌਤ ਹੋ ਗਈ ਸੀ। ਤਾਂ ਉਧਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮੋਗਾ ਦੇ ਕਸਬਾ ਬਾਗਾ ਪੁਰਾਣਾ ਦੇ ਪਿੰਡ ਮਹੱਲਾ ਖੁਰਦ ਦਾ ਰਹਿਣ ਵਾਲਾ ਸੀ ਜਸਵਿੰਦਰ। ਬੀਤੇ ਦਿਨ ਮਨੀਲਾ ਦੇ ਵਿੱਚ ਗੋਲੀਆਂ ਮਾਰ ਕੇ ਅ, ਉਸ ਦੀ ਜੋ ਹੈ ਅ, ਕਤਲ ਕਰ ਦਿੱਤਾ ਜਾਂਦਾ ਹੈ। ਤੇ ਉਧਰ ਪਿਤਾ ਗੁਰਦੀਪ ਸਿੰਘ ਤੇ ਮਾਤਾ ਰਾਜ ਕੌਰ ਦਾ ਰੋ ਰੋ ਕੇ ਬੁਰਾ ਹਾਲ ਹੈ। ਇਕਲੌਤਾ ਪੁੱਤ ਸੀ ਉਹਨਾਂ ਦਾ ਜਸਵਿੰਦਰ ਸਿੰਘ ਤੇ ਉਹੀ ਕਮਾਉਣ ਵਾਲਾ ਸੀਗਾ, ਪਰ ਹੁਣ ਅ, ਦੁਨੀਆ ਤੋਂ ਚਲਾ ਗਿਆ, ਜਿਸ ਤੋਂ ਬਾਅਦ ਮਾਂ ਪਿਓ ਦਾ ਰੋ ਰੋ ਕੇ ਅ, ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਹੈ ਕਿ ਜਸਵਿੰਦਰ ਸਿੰਘ ਦਸ ਸਾਲ ਪਹਿਲਾਂ ਆਪਣੇ ਪਿਤਾ ਦੀ ਜ਼ਮੀਨ ਨੂੰ ਗਹਿਣੇ ਰੱਖ ਕੇ ਮਨੀਲਾ ਦੇ ਵਿੱਚ ਫਾਈਨਾਂਸ ਦਾ ਕੰਮ ਕਰਦਾ ਸੀ ਤੇ ਉੱਥੇ ਪੈਂਤੀ ਸਾਲ ਦੀ ਉਮਰ ਦੇ ਵਿੱਚ ਜਸਵਿੰਦਰ ਸਿੰਘ ਅ, ਨੇ ਪੰਡ ਪਿੰਡ ਦੇ ਵਿੱਚ ਸੋਹਣਾ ਘਰ ਬਣਾਇਆ ਸੀ ਮਿਹਨਤ ਕਰ ਕਰਕੇ, ਪਰ ਉਸ ਤੋਂ ਬਾਅਦ ਹੁਣ ਉਸ ਦੀ ਜਿਹੜੀ ਹੈ ਮੌਤ ਦੀ ਖਬਰ ਅ, ਪਿੰਡ ਨੂੰ ਪਹੁੰਚਦੀ ਹੈ। ਤਾਂ ਇਸ ਬਾਬਤ ਕੀ ਕਹਿਣਾ ਹੈ ਪਿੰਡ ਵਾਸੀਆਂ ਦਾ, ਪਰਿਵਾਰ ਦਾ, ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਗਿਆ ਸੀ ਰੋਜ਼ੀ ਰੋਟੀ ਕਮਾਉਣ।
ਹਾਂ, ਵੀ ਇੱਧਰ ਲਿਆਂਦਾ ਜਾਵੇ ਅਤੇ ਮੈਂ ਵੇਖਣਾ ਚਾਹੁੰਦੀ।
ਕਿੰਨੇ ਸਾਲ ਹੋ ਗਏ ਗਏ ਨੂੰ?
ਮੈਨੂੰ ਪਤਾ ਨਹੀਂ ਹੈ।
ਕੀ ਮੰਗ ਕੀ ਕਰਦੇ ਹੋ?
ਦੇਖਣਾ ਚਾਹੁੰਦੇ ਹੋ ਮੁੰਡੇ ਨੂੰ?
ਹਾਂ।
ਬਸ।
ਦੀਪ ਕੌਰ।
ਅਹ ਗਗਨਦੀਪ, ਤੁਹਾਡੇ ਹਸਬੈਂਡ ਕਦੋਂ ਗਏ ਸੀ ਮਨੀਲਾ ਔਰ ਕਦੋਂ ਮੈਰਿਜ ਹੋਈ ਤੁਹਾਡੀ?
ਸਾਡੀ ਮੈਰਿਜ ਨੌ ਫਰਵਰੀ ਨੂੰ ਹੋਈ ਹੈ ਜੀ ਅਤੇ ਚਾਰ ਮਾਰਚ ਨੂੰ ਘਰੋਂ ਤੁਰੇ ਨੇ।
ਕੀ ਪਤਾ ਲੱਗਾ ਹੁਣ ਤੁਹਾਨੂੰ?
ਸਾਨੂੰ ਬਸ ਕੁਛ ਨਹੀਂ ਪਤਾ, ਸਾਨੂੰ ਸਿਰਫ ਇੰਨਾ ਹੀ ਪਤਾ ਲੱਗਿਆ ਕਿ ਉਹਨਾਂ ਦੀ ਡੈਥ ਹੋ ਚੁੱਕੀ ਹੈ। ਸਾਨੂੰ ਕੋਈ ਕਾਰਨ ਨਹੀਂ ਪਤਾ ਇਸਦਾ। ਅਸੀਂ ਇਹੀ ਰਿਕੁਐਸਟ ਕਰਦੇ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਨੂੰ ਇੱਥੇ ਲੈ ਕੇ ਆਂਦਾ ਜਾਵੇ।
ਤੁਹਾਡੇ ਨਾਲ ਗੱਲ ਹੋਈ ਸੀ ਉਹਨਾਂ ਦੀ ਲਾਸਟ ਟਾਈਮ ਕਦੋਂ ਹੋਈ ਸੀ?
ਹਾਂਜੀ, ਮੇਰੇ ਨਾਲ ਉਹਨਾਂ ਦੀ ਮੰਡੇ ਹੋਈ ਆ।
ਕੀ ਕਹਿੰਦੇ ਸੀ?
ਗੱਲਬਾਤ ਹੋਈ ਆ ਵਧੀਆ, ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ ਹੈ।
ਕੋਈ ਤੁਹਾਨੂੰ ਲਿਜਾਣ ਬਾਰੇ ਜਾਂ ਤੁਹਾਡੇ ਉਹਨਾਂ ਦੇ ਆਉਣ ਬਾਰੇ?
ਹਾਂਜੀ, ਉਹਨੂੰ ਮੈਨੂੰ ਕਹਿ ਰਹੇ ਸੀ ਕਿ ਮੈਂ ਤੁਹਾਡੇ ਪੇਪਰ ਤਿਆਰ ਕਰ ਰਿਹਾ ਹਾਂ, ਮੈਂ ਤੁਹਾਨੂੰ ਵਾਪਸ ਲੈ ਕੇ ਜਾਵਾਂਗਾ, ਪਰ ਉਹ ਹੁਣ india ਆਉਣ ਲਈ ਕਹਿ ਰਹੇ ਸੀਗੇ।
ਤੇ ਕਿੱਦਾਂ ਪਤਾ ਲੱਗਿਆ ਤੁਹਾਨੂੰ ਇਹਨਾਂ ਦੇ ਬਾਰੇ?
ਸਾਨੂੰ ਬਸ ਬਾਅਦ 'ਚ ਫੋਨਾਂ ਰਾਹੀਂ ਪਤਾ ਲੱਗਿਆ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ।
ਕੰਮ ਤੋਂ ਆ ਰਹੇ ਸੀਗੇ, ਕਿੱਥੇ ਗਏ ਹੋਏ ਸੀਗੇ?
ਕੰਮ 'ਤੇ ਗਏ ਹੋਏ ਸੀਗੇ ਜੀ।
ਕੀ ਕੰਮ ਕੀ ਕਰਦੇ ਸੀ ਉੱਥੇ?
ਉੱਥੇ ਇਹਨਾਂ ਦਾ ਫੈਂਸ ਦਾ ਕੰਮ ਹੀ ਸੀਗਾ ਜੀ।
ਇਹ ਕਿਸ 'ਤੇ ਆ ਰਹੇ ਸੀਗੇ, ਕਾਹਦੇ 'ਤੇ, ਬਾਈਕ 'ਤੇ?
ਬਾਈਕ 'ਤੇ ਸੀਗੇ ਜੀ।
ਤੇ ਪਤਾ ਲੱਗਾ ਕਿ ਕੌਣ ਲੋਕ ਸੀਗੇ ਜਿਨ੍ਹਾਂ ਨੇ ਮਾਰੀ ਗੋਲੀ?
ਨਹੀਂ ਸਰ।
ਬਹੁਤ ਥੋੜ੍ਹੀ ਦੇਰ ਹੋਈ ਹੈ ਤੁਹਾਡੀ ਮੈਰਿਜ ਨੂੰ, ਤੁਸੀਂ ਵੀ ਨਾਲ ਜਾਣਾ ਸੀਗਾ।
ਹਾਂਜੀ। ਜੀ ਸਰ, ਪਰ ਉਹ ਪੇਪਰ ਤਿਆਰ ਕਰ ਰਹੇ ਸੀਗੇ, ਉਹ ਕਹਿ ਰਹੇ ਸੀ ਕਿ ਹੁਣ ਲੈ ਕੇ ਜਾਵਾਂਗੇ।
ਕੀ ਮੰਗ?
ਸਾਡੀ ਇਹੀ ਮੰਗ ਹੈ ਕਿ ਉਹਨਾਂ ਦੀ ਡੈੱਡ ਬੋਡੀ ਨੂੰ ਇੱਥੇ ਲਿਆਂਦਾ ਜਾਵੇ, ਕਿਉਂਕਿ ਸਾਡੇ ਮੇਰੇ ਸੱਸ ਸਹੁਰਾ ਬਹੁਤ ਬਿਰਧ ਆ। ਉਹਨਾਂ ਦੀ ਡੈੱਡ ਬੋਡੀ ਨੂੰ ਸਾਡੇ ਵਿੱਚ ਲਿਆਂਦਾ ਜਾਵੇ, ਬਸ ਸਾਡੀ ਇਹੀ ਮੰਗ ਆ।
ਤੇ ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਸੀ ਇਹਨਾਂ ਦੇ ਜੀ ਉੱਥੇ?
ਇਹਨਾਂ ਦੇ ਪਰਿਵਾਰ ਦੇ ਵਿੱਚ ਸਿਰਫ ਇਹ ਇਕੱਲੇ ਹੀ ਆ ਜੀ।
ਅਹ ਸਿਰਫ ਉਹਨਾਂ ਦੇ ਮਾਤਾ ਪਿਤਾ ਜੀ?
ਮਾਤਾ ਪਿਤਾ ਵਾ।
ਇਕੱਲੇ ਇਕੱਲੇ ਸੀ ਨਾ ਪਰਿਵਾਰ ਦੇ ਵਿੱਚ?
ਹਾਂਜੀ, ਇਕੱਲੇ ਨੇ।
ਘਰ ਦਾ ਗੁਜ਼ਾਰਾ ਇਹਨਾਂ ਦੇ ਸਿਰ 'ਤੇ ਚੱਲਦਾ ਸੀਗਾ?
ਹਾਂਜੀ ਸਰ, ਇਹਨਾਂ ਦੇ ਸਿਰ 'ਤੇ ਹੀ ਆ।
ਕੀ ਨਾਮ ਹੈ ਬਾਜੀ ਤੁਹਾਡਾ?
ਹਾਂਜੀ, ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਕੀ ਨਾਮ ਹੈ ਤੁਹਾਡਾ? ਅਹ ਜਸਵਿੰਦਰ ਕੀ ਲੱਗਦਾ ਤੁਹਾਡਾ?
ਜਸਵਿੰਦਰ ਮੇਰਾ ਛੋਟਾ ਭਰਾ ਸੀ ਜੀ, ਮਤਲਬ ਪਰਿਵਾਰਾਂ ਦੇ ਵਿੱਚੋਂ ਸੀ ਸਾਡੇ, ਅਤੇ ਬੜਾ ਮਿਹਨਤੀ ਅਤੇ ਹਿੰਮਤੀ ਸੀ। ਆ ਅੱਛਾ, ਮੇਰੇ ਚਾਚਾ ਜੀ ਬੈਠੇ ਆ। ਬੜਾ ਵਕਤ ਵੇਲ ਕੇ ਉਹਨੇ ਆਪਦੇ ਪੈਰਾਂ 'ਤੇ ਖੜ੍ਹਾ ਹੋਇਆ, ਗਰਾਊਂਡ ਲੈਵਲ ਤੋਂ ਉੱਠਿਆ ਸੀ। ਸਾਰੇ ਪਿੰਡ ਦੇ ਵਿੱਚ ਜਦੋਂ ਇਹ ਬਾਹਰ ਗਿਆ ਅਤੇ ਬੜੀ ਖੁਸ਼ੀ ਮਨਾਈ ਵੀ ਕੋਈ ਮਿਹਨਤ, ਮੁੰਡਾ ਮਿਹਨਤ ਕਰਦਾ। ਮਿਹਨਤ ਕਰਕੇ ਜੀ ਆ ਵੱਡੇ ਵੱਡੇ ਮਹਿਲ ਬਣਾ ਲਏ। ਆਪਦੇ ਬਾਪ ਦੀ ਜ਼ਮੀਨ ਧਰ ਕੇ ਗਿਆ ਅਤੇ ਉਹਨੂੰ ਵਾਪਸ ਕੀਤਾ। ਪਹਿਲਾਂ ਉੱਥੇ ਜਦੋਂ ਗਿਆ, ਨੌ ਸਾਲ ਪਹਿਲਾਂ ਗਿਆ ਜਦੋਂ, ਉਦੋਂ ਉਹਨੇ ਕਿਸੇ ਨਾਲ ਕੰਮ ਕੀਤਾ। ਉਦੋਂ ਬਾਅਦ ਵਿੱਚ ਆਪਦੇ ਬਾਪ ਨੂੰ ਕਿਹਾ ਵੀ ਇੱਥੇ ਫੈਂਸ ਦਾ ਕੰਮ ਹੈ, ਮੈਨੂੰ ਜਿਹੜੀ ਜ਼ਮੀਨ ਆ ਮੈਨੂੰ ਹੀ ਦੇਣੀ ਆ ਅਤੇ ਮੈਨੂੰ ਪ ਜ਼ਮੀਨ ਬੈ ਕਰ ਦੇ ਅਤੇ ਮੈਂ ਇੱਥੇ ਫੈਂਸ ਦਾ ਕੰਮ ਚਲਾ ਲੂੰ।
ਮੇਰੇ ਕੋਲੇ ਵੀ ਜਦੋਂ ਉਹਨੇ ਮੈਸੇਜ ਦਿੱਤਾ ਵੀ ਬਾਈ ਮੇਰੀ ਜ਼ਮੀਨ ਦਾ ਕਿਸੇ ਨਾਲ ਸੌਦਾ ਕਰਾ ਦੇ, ਮੈਂ ਆਖਿਆ ਤੂੰ ਮਿਹਨਤ ਕਰਨ ਵਾਸਤੇ ਗਿਆ, ਆਪਾਂ ਜ਼ਮੀਨ ਨਾਲ ਜੁੜੇ ਹੋਏ ਹਾਂ, ਆਪਾਂ ਨਾ ਜ਼ਮੀਨ ਵੇਚ ਗਏ। ਕਹਿੰਦਾ ਬਾਈ ਮੈਂ ਜ਼ਮੀਨ ਵੇ ਵੇਚ ਕੇ ਪੈਸੇ, ਇੱਥੇ ਪੈਸੇ ਦਾ ਕੰਮ ਹੈ ਅਤੇ ਮੈਂ ਫੈਂਸ ਦਾ ਕੰਮ ਕਰਕੇ ਅਤੇ ਜ਼ਮੀਨ ਤਾਂ ਜਿੰਨੀ ਕੁ ਮੈਂ ਮੈਂ ਉਨੀ ਵਾਪਸ ਲੈ ਲੂੰਗਾ। ਚਲੋ ਮੈਂ ਵੀ ਆਖਿਆ ਵੀ ਹਾਂ ਇਹ ਵੀ ਚਲੋ ਜਿੱਥੇ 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 ਅਸੀਂ ਰਹਿੰਦੇ ਹਾਂ, ਜਿਹੋ ਜਿਹਾ ਉੱਥੇ ਕਿੱਤਾ ਉਹੋ ਜਿਹੇ ਹੋਣਾ ਪੈਂਦਾ। ਅਤੇ ਮਿਹਨਤ ਕਰਕੇ ਉਹਨੇ ਉਹ ਜ਼ਮੀਨ ਸੀ ਧਰ ਕੇ ਬਾਪ ਦੀ ਅਤੇ ਬਾਹਰ ਉੱਠ ਗਿਆ। ਫਿਰ ਉਹਨੇ ਪਿਛਲੇ ਜਦੋਂ ਫਰਵਰੀ ਤੋਂ ਪਹਿਲਾਂ, ਫਰਵਰੀ 'ਚ ਇਹਦਾ ਵਿਆਹ ਹੋਇਆ ਅਤੇ ਉਦੋਂ ਪਹਿਲਾਂ ਇਹਨੇ ਜ਼ਮੀਨ ਵਾਪਸ ਲਈ, ਉਹ ਵਾਪਸ ਵੀ ਲਈ ਆ, ਕੋਠੀ ਪਾਈ। ਅਤੇ ਸਾਡੇ ਪਿੰਡ ਨੇ, ਸਾਰੇ ਨਗਰ ਨੇ ਬੜਾ ਉਹਨੂੰ ਮਿਹਨਤ ਦਾ ਉਹਦਾ ਉਹਨੂੰ ਉਹਨੂੰ ਸਲੂਟ ਕੀਤਾ। ਅਤੇ ਅੱਜ ਜਦੋਂ ਸਾਡੇ ਪਿੰਡ ਨੂੰ ਇਸ ਗੱਲ ਦਾ ਪਤਾ ਲੱਗਾ, ਸਾਡਾ ਸਾਰਾ ਨਗਰ ਜਾਂਦੀ ਸੁਣ ਕੇ ਸਾਥੋਂ ਚੱਲਿਆ ਜਾਂਦਾ, ਅੰਦਰ ਰੋਂਦਾ ਆ। ਮਾਂ ਪਿਓ ਬੈਠਾ ਹੈ, ਸਾਰੀ ਉਮਰ ਦੇ ਧੂਣੇ ਨੂੰ ਧੂਫੂਆ, ਇੱਕ ਐਡਾ ਗੱਭਰੂ ਪੁੱਤ ਐਂ ਤੁਰ ਜੇ। ਅਸੀਂ ਤਾਂ ਅੱਖਾਂ ਤੋਂ ਅੰਨੇ ਹਾਂ ਅਤੇ ਮੂੰਹ ਤੋਂ ਗੂੰਗੇ ਹਾਂ। ਅੱਖਾਂ ਤੋਂ ਅੰਨੇ ਅਸੀਂ ਇਸ ਕਰਕੇ ਹਾਂ ਕਿ ਸਾਨੂੰ ਪਤਾ ਨਹੀਂ ਵੀ ਕੀ ਹੋਇਆ ਉੱਥੇ, ਅਤੇ ਮੂੰਹ ਤੋਂ ਗੂੰਗੇ ਇਉਂ ਆ, ਕੋਈ ਸ਼ਬਦ ਸਾਡੇ ਕੋਲੇ ਅੱਜ ਕੀ ਅਸੀਂ ਬੋਲ ਗਏ, ਕੀ ਅਸੀਂ ਕਹੀਏ। ਆਪ ਜੀ ਦੇ ਮਾਧਿਅਮ ਰਾਹੀਂ ਸਾਡੀ ਬੇਨਤੀ ਹੈ ਕਿ ਸਾਡੇ ਭਰਾ ਦੀ ਜਿਹੜੀ ਡੈੱਡ ਬੋਡੀ ਆ, ਸਾਡੀ ਉੱਥੇ ਵਸਦੇ ਪੰਜਾਬੀ ਭਰਾਵਾਂ ਨੂੰ ਵੀ ਸਾਡੀ ਬੇਨਤੀ ਹੈ ਅਤੇ ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਸਰਕਾਰਾਂ ਅੱਗੇ ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੀ ਉਹਦੀ ਡੈੱਡ ਬੋਡੀ ਆ ਉਹਨੂੰ ਸਹੀ ਸਲਾਮਤ, ਕਿਉਂਕਿ ਟੈਂਪਰੇਚਰ ਜ਼ਿਆਦਾ ਆ, ਸਾਨੂੰ ਇਹ ਆ ਵੀ ਸਾਡੀ ਕਿਤੇ ਇਹ ਨਾ ਹੋਵੇ ਉਹ ਡੈੱਡ ਬੋਡੀ ਵੀ ਖਰਾਬ ਹੋ ਜੇ। ਬਹੁਤ ਵੱਡਾ ਦੁਖਾਂਤ ਸਾਡੇ ਸਾਹਮਣੇ ਵਾਪਰਿਆ, ਇਹ ਨਾ ਸਹਿਣ ਵਾਲਾ ਨਾ ਸਹਿ ਸਕਦੇ ਹਾਂ। ਠੀਕ,
ਪਤਾ ਲੱਗਾ ਜੀ ਕਿਵੇਂ ਹੋਇਆ ਸਾਰਾ ਕੁਛ ਇਹ?
ਬਿਲਕੁਲ ਸਾਫ ਸੁਥਰਾ ਸਹੀ ਚੱਲਦਾ ਸੀ ਜੀ। ਜਦੋਂ ਆਉਂਦਾ ਹੁੰਦਾ ਸੀ, ਕਈ ਵਾਰਾਂ ਅਸੀਂ ਬੈਠਿਆਂ ਨੇ ਕਹਿਣਾ ਯਾਰ ਤੇਰੇ ਮੁਲਕ ਦੇ ਵਿੱਚ ਉੱਥੇ ਤਾਂ ਇਸ ਤਰ੍ਹਾਂ ਦਾ ਹਾਦਸਾ ਹੋ ਜਾਂਦਾ, ਉਹਨੇ ਆਖਣਾ ਨਹੀਂ ਬਾਈ ਯਾਰ ਜਿਹੜੇ ਵਧੀਆ ਕੰਮ ਕਰਦੇ ਆ, ਮੈਂ ਤਾਂ ਇੱਕ ਪਿੰਡ ਵਾਂਗੂ ਰਹਿੰਦਾ, ਕੋਈ ਉੱਥੇ ਇਹੋ ਜਿਹੀ ਗੱਲ ਨਹੀਂ। ਅਤੇ ਇਹ ਨਹੀਂ ਪਤਾ ਸੀ ਕਿ ਇਹ ਹਾਦਸਾ, ਇਹ ਐਕਸੀਡੈਂਟ ਜਿਹੜਾ ਉਹਦੇ ਨਾਲ ਆਪ ਨਾ ਹੋ ਜਾਊਗਾ।
ਇਹ ਰਹਿੰਦਾ ਇਕੱਲਾ ਹੀ ਸੀ ਉੱਥੇ ਜੀ?
ਨਹੀਂ ਜੀ, ਸਾਡੇ ਪਿੰਡ ਦੇ ਨੌਜਵਾਨ ਹੋਰ ਹੈਗੇ ਆ, ਪਰ ਉਹ ਦੂਰ ਦੂਰ ਰਹਿੰਦੇ ਆ ਜੀ, ਆਪਦੇ ਕੰਮਾਂ ਧੰਦਿਆਂ ਦੇ ਉੱਤੇ ਸਾਰੇ ਜਿਵੇਂ ਮੈਂ ਆਪਦੀ ਰੋਜੀ ਰੋਟੀ ਨੂੰ ਜਾਂਦੇ ਆ, ਮਿਹਨਤੀ ਆ। ਸਾਡੇ ਪਿੰਡ ਦੇ ਵਿੱਚ ਪਹਿਲਾਂ ਵੀ ਇੱਕ ਨੌਜਵਾਨ ਸੀ, ਉਹ ਤਾਂ ਇੱਕ ਬਿਮਾਰੀ ਤੋਂ ਪੀੜਤ ਹੋ ਕੇ ਉਹ ਉਹਦੇ ਨਾਲ ਉਹਦੀ ਮੌਤ ਹੋ ਗਈ ਸੀ। ਪਰ ਇਹਨੇ ਮੇਰੇ ਭਰਾ ਜਸਵਿੰਦਰ ਸੋਨੀ ਨੇ ਅਤੇ ਸਾਡੇ ਨਗਰ ਦੇ ਜਿਹੜੇ ਦੂਜੇ ਮੁੰਡੇ ਉਹਨਾਂ ਨੇ ਰਲ ਕੇ ਉੱਥੇ ਉਹਨੂੰ ਉਹਦੀ ਡੈੱਡ ਬੋਡੀ ਇੱਥੇ ਪਹੁੰਚਾਉਣ ਦੇ ਵਿੱਚ ਮਦਦ ਕੀਤੀ।
ਕਿੰਨੇ ਸਾਲ ਪਹਿਲਾਂ ਗਿਆ ਜੀ?
ਇਹਦੀ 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 ਕਿਵੇਂ ਮੌਤ ਹੋਈ ਸੀ? ਇਹਦੀ ਕਿਵੇਂ ਮੌਤ ਹੋਈ?
ਇਹਦੀ ਗੋਲੀ ਲੱਗਣ ਨਾਲ ਦੱਸਿਆ ਜਾਂਦਾ ਜੀ ਵੀ ਗੋਲੀ ਲੱਗਣ ਨਾਲ ਹੋਈ ਹੈ।
ਕਿੰਨੇ ਜਾਣੇ ਆਏ ਸੀਗੇ, ਕੁਛ ਪਤਾ ਲੱਗਾ?
ਨਹੀਂ ਜੀ, ਵੇਖੋ ਅਸੀਂ ਤਾਂ ਇਹ ਕਹਿ ਚੁੱਕੇ ਹਾਂ ਵੀ ਅਸੀਂ ਤਾਂ ਅੱਖਾਂ ਤੋਂ ਅੰਨੇ ਹਾਂ, ਜਦੋਂ ਅਸੀਂ ਕੋਈ ਚੀਜ਼ ਵੇਖੀ ਨਹੀਂ ਅਤੇ ਅਸੀਂ ਤਾਂ ਸੁਣਿਆ ਹੈ।
ਕਿਵੇਂ ਕੀ ਕਿਵੇਂ ਪਤਾ ਲੱਗਾ ਤੁਹਾਨੂੰ?
ਸਾਨੂੰ ਤਾਂ ਯਾਰ ਫੋਨ ਤੋਂ ਹੀ ਪਤਾ ਲੱਗਾ ਵੀ ਉਹ ਬਾਹਰਲੇ ਜਿਹੜੇ ਮੁੰਡੇ ਬਾਹਰ ਬੈਠੇ ਨੇ, ਉਹਨਾਂ ਨੇ ਦੱਸਿਆ ਵੀ ਆਹ ਐਕਸੀਡੈਂਟ ਹੋ ਗਿਆ। ਉਦੋਂ ਬਾਅਦ ਤਾਂ ਜੀ ਸਾਡੀਆਂ ਤਾਂ ਧਾਵਾਂ ਨਿਕਲੀਆਂ ਨਾ, ਫਿਰ ਸਾਨੂੰ ਸਾਡੇ ਤਾਂ ਅੰਦਰ ਰੋਂਦੇ ਆ ਜੀ। ਅਤੇ ਸਾਡੀ ਤਾਂ ਬੇਨਤੀ ਹੈ ਜੀ ਵੀ ਇੱਕ ਤਾਂ ਸਾਡੀ ਡੈੱਡ ਬੋਡੀ, ਇੱਕ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਇਹਨਾਂ ਦਾ ਸਾਡੇ ਪਰਿਵਾਰ ਦੀ ਜਿਹੜੀ ਆਰਥਿਕ ਮਦਦ ਕੀਤੀ ਜਾਵੇ। ਤੁਹਾਡੇ ਰਾਹੀਂ ਅਸੀਂ ਸਾਡਾ ਤਾਂ ਸੁਨੇਹਾ ਜੀ ਰੋਂਦਿਆਂ ਦਾ।
ਇਹ ਇਕੱਲਾ ਹੀ ਸੀਗਾ ਕਮਾਉਣ ਵਾਲਾ?
ਇਕੱਲਾ ਹੀ ਸੀਗਾ ਜੀ, ਇੱਕੋ ਹੀ ਸੀਗਾ, ਬੜਾ ਮਿਹਨਤੀ ਸੀ। ਬਾਪ ਦਾ ਇੱਕੋ ਪੁੱਤਰ ਜੇ ਜੀ, ਉਹਦੇ ਪੱਲੇ ਕੀ ਹੈ।
ਗੁਰਦੀਪ ਜੀ।
ਅਹ ਜਿਹਦੀ ਮੌਤ ਹੋਈ, ਕੀ ਲੱਗਦਾ ਜੀ ਤੁਹਾਡਾ?
ਮੇਰਾ ਮੁੰਡਾ ਸੀ ਖਾਸ।
ਅਹ ਕਿਵੇਂ ਮੌਤ ਹੋਈ, ਕਦੋਂ ਗਿਆ ਸੀਗਾ ਮਨੀਲਾ, ਕਿਵੇਂ ਗਿਆ ਸੀ?
ਮਨੀਲਾ ਜਿਹਾ ਹੁਣ ਬਹੁਤ ਚਿਰ ਬਾਅਦ ਗਿਆ ਸੀਗਾ ਅਤੇ ਜਿਵੇਂ ਮੁੜ ਕੇ ਸੱਤ ਸਾਲ ਲਾ ਕੇ ਫੇਰ ਆਇਆ ਮਗਰੋਂ, ਅਤੇ ਫੇਰ ਲਾ ਕੇ ਕੋਠੀ ਕਾਠੀ ਪਾ ਕੇ ਫੇਰ ਉੱਠ ਗਿਆ, ਫੇਰ ਆ ਗਿਆ ਵਿੱਚੋਂ, ਫਿਰ ਆ ਪਸਪੋਰਟ ਜਿਹਾ ਫੇਰ ਲਾ ਗਿਆ। ਜਿਵੇਂ ਸੱਤਾਂ ਸਾਲਾਂ ਮਗਰੋਂ ਛੇ ਮਹੀਨੇ ਆਇਆ ਹੀ ਰਹਿੰਦਾ ਸੀਗਾ, ਗੇੜਾ ਮਾਰੀ ਜਾਂਦਾ ਸੀ, ਕੋਈ ਕੋਲ ਆ ਗਿਆ, ਕੋਈ ਕੋਲ ਬਣਾ ਗਿਆ, ਤਿੰਨ ਚਾਰ ਵਾਰ ਆ ਗਿਆ।
ਹੁਣ ਲਾਸਟ ਕਦੋਂ ਆਇਆ ਸੀਗਾ ਪਿਛਲੀ ਵਾਰੀ?
ਲਾਸਟ ਸੀ ਆ ਮਾਘ ਦਾ ਮਹੀਨਾ ਸੀਗਾ, ਮਾਘ 'ਚ ਕੀ ਗਿਣ ਲਓ ਕਿਹੜਾ ਹੁੰਦਾ।
ਤੇ ਉਹ ਵਿਆਹ ਵਿਆਹ ਹੋਇਆ? ਵਿਆਹ ਹੈ?
ਹਾਂ ਹਾਂ, ਉਦੋਂ ਮੇਰੇ ਜਿਹਾ ਪੈਰ ਖਰਾਬ ਸੀਗਾ, ਪੈਰ 'ਤੇ ਇਲਾਜ ਕਰਾਉਣ ਆਇਆ ਸੀਗਾ ਉਹ। ਉਹ ਫਿਰ ਮੁੜ ਕੇ ਚੱਲ ਇੱਥੇ ਵਾਹਵਾ ਚਿਰ ਲੱਗ ਗਿਆ। ਤਿੰਨ ਵਿਆਹ ਹੁਣ ਹੋਇਆ ਜੀ ਆ ਨੌ ਤਰੀਕ ਆ ਗਿਆ, ਨੌ ਫਰਵਰੀ।
ਅਹ ਵਿਆਹ ਕਦੋਂ ਹੋਇਆ ਉਹਦਾ? ਨੌ ਫਰਵਰੀ ਦਾ। ਤੇ ਉਹਦੀ ਵਾਈਫ ਇੱਥੇ ਹੀ ਹੈ ਜਾਂ ਉਹ ਵੀ ਨਾਲ ਹੀ ਉੱਥੇ?
ਹੂੰ। ਇੱਥੇ ਆ ਉਹ ਤਾਂ ਜੀ, ਇੱਥੇ ਇਹ ਕਾਗਜ਼ ਬਣਾਉਣੇ ਆ ਜੀ ਉਹਨੇ।
ਤੇ ਕੀ
ਆਉਣਾ ਸੀ ਉਹਨਾਂ ਨੇ ਚੌਂ ਪੰਜਾਂ ਦਿਨਾਂ ਨੂੰ ਆਉਣਾ, ਕਾਗਜ਼ ਬਣਾਉਣੇ ਸੀਗੇ। ਹਾਂਜੀ।
ਕੀ ਕਾਰੋਬਾਰ ਕੀ ਸੀ ਉੱਥੇ ਜੀ ਉਹਨਾਂ ਦਾ?
ਕਾ ਫੈਂਸ ਜੀ।
ਤੇ ਕ- ਕਿੰਨੀ ਦੇਰ, ਕਿੰਨੀ ਉਮਰ ਤੇ ਗਿਆ ਸੀਗਾ ਜਦੋਂ, ਕਿੰਨੀ ਉਮਰ ਸੀ ਉਹਦੀ?
ਉਮਰ ਹੋਊਗੀ ਉਦੋਂ ਪੱਚੀ ਸਾਲ ਦੀ।
ਪੱਚੀ ਸਾਲ।
ਹੂੰ।
ਤੇ ਤੁਹਾਡੇ ਨਾਲ ਹੁਣ ਗੱਲ ਹੋਈ ਸੀ ਕੁਝ ਦਿਨ ਪਹਿਲਾਂ?
ਪਰਸੋਂ ਹੋਈ ਸੀਗੀ।
ਕੀ ਕਹਿੰਦਾ ਜੀ?
ਘਰ ਦੇ ਦੋ ਚੀਜ਼ਾਂ ਬਣਾਉਣ ਵਾਲੀਆਂ ਸੀਗੀਆਂ। ਮੈਨੂੰ ਆ ਜੋ ਕੌਣ ਕਰਾਉਂਦਾ ਕੰਮ ਉਹ, ਮੈਂ ਕਿਹਾ ਕਰਾਉਣੇ ਆ, ਮਿਸਤਰੀ ਭਾਲਣਾ ਪੈਂਦਾ। ਇੱਕ ਤਾਂ ਲੇਡੀ ਖਰਾਬ ਸੀਗੀ, ਉਹ ਸ਼ੀਟ ਵਿੱਚੋਂ ਬਣਾਉਣ ਵਾਲੀ ਸੀ, ਉਹ ਉਹ ਲਿਆ ਬਣਾ ਕੇ ਉਹਨੂੰ ਬੁਲਾ ਕੇ। ਇੱਕ ਖੜੀ ਆ ਸਕੂਟਰੀ ਆ, ਇਹਨੂੰ ਆਂਹਦਾ ਵੀ ਤੂੰ ਸਰਵਿਸ ਕਿਉਂ ਨਹੀਂ ਕਰਾਉਂਦਾ ਤੂੰ, ਮੈਂ ਆਉਣਾ ਸਰਵਿਸ ਕਰਾ ਲਈ, ਮੁੜ ਕੇ ਲਿਆ ਰੱਖ। ਹੈਂ ਗੱਲਾਂ ਹੋਈਆਂ। ਮੁੜ ਕੇ ਫਿਰ ਜਿਹੜਾ ਮੁੰਡਾ ਸੀ ਉਹਦੇ ਨਾਲ ਗੱਲਾਂ ਕਰਦਾ ਰਿਹਾ ਮੈਂ, ਜਿਹੜਾ ਸਮਾਨ ਬਣਾਈ ਜਾਈ ਆ। ਅਤੇ ਮੁੜ ਕੇ ਪੰਜ ਵਜੇ ਗੱਲਾਂ ਹੋਈਆਂ, ਉਸ ਤੋਂ ਬਾਅਦ ਗੱਲਾਂ ਹੋਈਆਂ।
ਕੀ ਕਹਿੰਦਾ ਸੀ, ਕਦੋਂ ਆਊਂਗਾ?
ਆਉਣ ਵਾਲੀ ਕੋਈ ਦੱਸਿਆ ਵੀ ਯਾਰ ਕਦੋਂ ਆਉਣਾ।
ਕੁਝ ਨਹੀਂ ਦੱਸਿਆ। ਠੀਕ ਸੀਗਾ, ਦੱਸਿਆ ਠੀਕ ਸੀਗਾ?
ਹੂੰ। ਹਾਂ, ਉਹ ਐਂ ਨਾਲ ਘਰਾਂ ਹੀ ਦੱਸ ਕੇ ਗਿਆ ਵੀ ਮੈਂ ਆਇਆ ਹਾਂ।
ਕਿਵੇਂ ਪਤਾ ਲੱਗਾ, ਕਦੋਂ ਪਤਾ ਲੱਗਾ ਤੁਹਾਨੂੰ, ਕੀ ਗੱਲ ਹੋਈ ਹੈ?
ਸਾਨੂੰ ਜੀ ਪਤਾ ਨਹੀਂ ਲੱਗਾ, ਹਰ ਗਾਂ ਦੀ ਫੋਨ ਨਾਲ ਪਤਾ ਲੱਗਾ ਸਾਨੂੰ ਤਾਂ। ਮੈਂ ਆ ਤੜਕੇ ਉੱਠਿਆ ਸੁੱਤਾ ਪਿਆ, ਮੈਨੂੰ ਪਤਾ ਵਾਸਤੇ ਨੂੰ ਵੀ ਆਹ ਗੱਲ ਬਣ ਗਈ। ਪਿੰਡ 'ਚ ਫੋਨ ਆਇਆ ਮੁੰਡੇ ਨੂੰ, ਗਾਂਹ ਗਾਂਹ ਦੀਆਂ ਕੀਤੀ ਗਾਂ ਗਾਂਹ ਰਿਸ਼ਤੇਦਾਰਾਂ ਨੂੰ ਫੋਨ ਕੀਤਾ ਵੀ ਆਹ ਗੱਲ ਬਣੀ ਸਾਡੇ, ਆਹ ਗੱਲ ਸੀਗੀ।
ਤੁਹਾਡੇ ਕੋਈ ਰਿਸ਼ਤੇਦਾਰ ਵੀ ਉੱਥੇ ਰਹਿੰਦੇ ਪਹਿਲਾਂ ਮਨੀਲਾ ਕਿ ਕੋਈ ਨਹੀਂ ਰਹਿੰਦੇ?
ਨਹੀਂ, ਕੋਈ ਨਹੀਂ ਸੀਗਾ।
ਕਿੰਨੇ ਬੱਚੇ, ਕਿੰਨੇ ਤੁਹਾਡੇ?
ਤੁਹਾਡੇ ਕਿੰਨੇ ਬੱਚੇ ਆ?
ਇੱਕ ਮੁੰਡਾ ਕੁੜੀ ਆ।
ਇਕੱਲਾ ਹੀ ਸੀ ਮੁੰਡਾ ਇਹ?
ਇਕੱਲਾ ਹੀ, ਹਾਂ ਜੀ।
ਇਹਦੇ ਘਰ ਤੇ ਹੀ ਸਿਰ ਅਹ ਸਿਰ ਤੇ ਘਰ ਚੱਲਦਾ ਸੀਗਾ?
ਹਾਂ ਹਾਂ ਜੀ, ਇਸੇ ਸਿਰ 'ਤੇ। ਹੁਣ ਉਹ ਆਉਂਦਾ ਸੀਗਾ, ਮੈਨੂੰ ਬੇਫਿਕਰੀ ਸੀ, ਸੌ ਛੇਆਂ ਮਹੀਨਾ ਸਮਾਨ ਲੈ ਕੇ ਰੱਖ ਦਿੰਦਾ ਸੀਗਾ, ਫਿਰ ਆ ਜਾਂਦਾ ਸੀਗਾ। ਜੇ ਹੁਣ ਤਾਂ ਆਉਣ ਜਾਣਾ ਤਾਂ ਮੇਰੇ ਬਣਿਆ ਹੀ ਮਿੰਟ 'ਚ ਆ ਜਾਣਾ। ਕਿਆ ਪਤਾ ਨਹੀਂ ਵੀ ਆਹ ਗੱਲ ਬਣੀ ਬਣਾ ਬਣਨਾ।
ਪਤਾ ਲੱਗਾ ਕਿ ਕੌਣ ਲੋਕ ਸੀ ਜਿਨ੍ਹਾਂ ਨੇ ਮਾਰਿਆ?
ਹਾਂ, ਸਾਨੂੰ ਇਸੇ ਕੀ ਪਤਾ। ਹਾਂ, ਮੈਨੂੰ ਆਹ ਫੋਨ 'ਤੇ ਵੀ ਨਹੀਂ ਦੂਜਾ ਪਤਾ ਦੱਸਿਆ ਵੀ ਆਹ ਮੁੰਡਾ ਬੰਦਾ, ਆਹ ਗੱਲ ਬਣੀ। ਆਹ ਰਿਸ਼ਤੇਦਾਰਾਂ ਦਾ ਫੋਨ ਆਇਆ, ਇਹਨੇ ਗਾਣੇ ਮੈਨੂੰ ਦੱਸਿਆ ਵੀ ਆਹ ਗੱਲ ਬਣੀ।
ਕੋਈ ਹੋਰ ਤੁਹਾਡਾ ਪਹਿਲਾਂ ਕੋਈ ਉੱਥੇ ਰਿਸ਼ਤੇਦਾਰ ਰਹਿੰਦਾ ਸੀ ਉੱਥੇ?
ਨਹੀਂ, ਕੋਈ ਨਹੀਂ ਹੁੰਦਾ ਸੀਗਾ।
ਕੋਈ ਰਿਸ਼ਤੇਦਾਰ ਨਹੀਂ ਰਹਿੰਦਾ?
ਪਿੰਡ 'ਚ ਮੁੰਡੇ ਹੋਰ ਸ਼ਹਿਰਾਂ 'ਚ ਆ, ਜਿਵੇਂ ਅੱਡੀ ਸ਼ਹਿਰ, ਕੋਈ ਕਿਤੇ ਸ਼ਹਿਰ 'ਚ, ਕੋਈ ਕਿਤੇ।
ਹਾਂਜੀ, ਸੀਬੂ ਵਗੈਰਾ।
ਹਾਂ ਹਾਂ, ਸ਼ਹਿਰਾਂ 'ਚ ਅੱਡ ਅੱਡੀ ਉੱਥੇ। ਮੁੜ ਕੇ ਦੂਜੇ ਆਣ ਕੇ ਉਸ ਐਵੇਂ ਮਿਲਦੇ ਗਿਲਦੇ ਆਵੇ ਦੂਜੇ ਨੂੰ ਦੂਜਾ।
ਕੀ ਕਾਰੋਬਾਰ ਕੀ ਕਰ ਰਿਹਾ ਸੀ ਹੁਣ ਇਸ ਵੇਲੇ ਇਹ?
ਫੈਂਸ ਸੀਗੀ।
ਫਾਈਨਾਂਸ ਦਾ?
ਹਾਂ, ਫੈਂਸ ਸੀਗੀ। ਜਿਉਂ ਗਿਆ ਉਹਨੇ ਫੈਂਸ ਕੰਮ ਚਲਾਇਆ। ਇੱਥੋਂ ਜ਼ਮੀਨ ਧਰ ਕੇ ਗਿਆ ਸੀਗਾ। ਮੈਂ ਕਿਹਾ ਰਹਿਣ ਦੇ ਜ਼ਮੀਨ ਧਰਨ ਨੂੰ, ਉਹ ਆਦਮੀ ਮੈਨੂੰ ਕੰਮ ਠੀਕ ਚੱਲਦਾ ਮੇਰਾ, ਫਿਰ ਦਿਹਾੜੀ ਕਰਨੀ ਪੈਣੀ ਆ।
ਤੇ ਜਦੋਂ ਪੰਦਰਾਂ ਸਾਲ ਪਹਿਲਾਂ ਗਿਆ, ਦਸ ਸਾਲ ਪਹਿਲਾਂ ਗਿਆ, ਉਦੋਂ ਦਾ ਹੀ ਫਾਈਨਾਂਸ ਦਾ ਹੀ ਕੰਮ ਕਰਦਾ ਉੱਥੇ?
ਪਹਿਲਾਂ ਦੋ ਸਾਲ ਰਹਿ ਕੇ ਮੁੰਡੇ ਕੋਲੇ ਕਿੰਨੀ ਸੱਦੀ ਸੀਗਾ।
ਅੱਛਾ।
ਉਹ ਮੁੰਡੇ ਹੁਣ ਗਾਂਹ ਕੈਨੇਡਾ 'ਚ ਉੱਠ ਗਿਆ।